ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ, ਦੋਵੇਂ ਬੱਚੇ ਤੋਂ ਬਿਨਾਂ ਤੇ ਇੱਕ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ, ਜਿਹੜੀ ਅਜੇ ਹੁਣੇ ਸੂਈ ਹੈ, ਜੇਰੇ ਦੀ ਪੈਣ ਵਾਲੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਤੇ ਨਾਮ ਦੱਸ ਦੇ ਕਰੀ ਫਿਰ ਆਪਣਾ
ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆਹ ਵਾਲੀ ਮੱਝ ਜਿਹੜੀ ਤਾਜ਼ੀ ਸੂਈ, ਬੱਚਾ ਕੀ ਆ ਗਿਆ ਮਗਰ?
ਮੈਂ ਤਾਂ ਕਰ ਲਓ। ਹਾਂਜੀ, ਮਗਰ ਕੱਟਾ ਜੀ।
ਮਗਰ ਕੱਟਾ। ਮੱਝ ਦੇ ਹਿਸਾਬ ਨਾਲ ਬੱਚਾ ਜਿਹੜਾ ਕਾਫੀ ਪਲਿਆ ਆਇਆ ਵਾ।
ਪਲਿਆ ਜੀ ਹਰਪ੍ਰੀਤ ਜੀ, ਲੱਪੇ ਲੁੱਪੇ ਤਾਜੀ ਮੈਂ ਆਈ ਜੀ।
ਹਾਂਜੀ ਹਾਂਜੀ, ਕਿਉਂਕਿ ਬੱਚਾ ਕਾਫੀ ਪਲ ਗਿਆ ਵਾ।
ਹਾਂਜੀ, ਬੱਚਾ ਪਲਿਆ ਦੇਤਾ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਤੇ ਹਰਪ੍ਰੀਤ ਜੀ ਘਰ ਵਾਲਿਆਂ ਦੇ ਬਾਰਾਂ ਤੇਰਾਂ ਕਿਲੋ ਦਊਗੀ ਦੁੱਧ, ਗਿਆਰਾਂ ਬਾਰਾਂ ਕਿਲੋ ਕਰੀ ਜਾਊਗੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਇਹ ਆ ਵੀ ਹੁਣੇ ਸੂਈ ਆ, ਲੱਪੇ 'ਚ ਵੀ ਆ, ਅਜੇ ਜੇਰੇ ਦੀ ਪੈਣ ਵਾਲੀ ਆ, ਥੱਲਿਆਂ ਚੰਗੀ ਤਿਆਰ ਹੋ ਗਈ ਆ। ਹੁਣ ਤੁਹਾਨੂੰ ਦੇਖ ਸਕਦੇ ਚੰਗੀ ਭਰ ਗਈ ਥੱਲੇ। ਬਾਕੀ ਗਾਂ ਵੀ ਚੰਗੀ ਬਣ ਗਈ ਤੇ ਹੱਥਾਂ ਨਾਲ ਵੀ ਦੇਖ ਸਕਦੇ ਇਹਦੇ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਤੇ ਹਰਪ੍ਰੀਤ ਜੀ ਕਰਨ ਨੂੰ ਚਲੋ ਸੂਬੀ ਆ ਹੁਣ ਤੇ ਮੁੱਲ ਤੇ ਕਰਨ ਨੂੰ ਕਰਦੇ ਜੀ ਇਹਦਾ ਪੈਂਹਠ ਹਜ਼ਾਰ ਰੁਪਈਆ, ਬਾਕੀ ਮਾਣ ਕਰਾ ਲਓ ਜਿੰਨਾ ਕਰਾਉਣਾ।
ਹਾਂਜੀ ਹਾਂਜੀ, ਕਿੰਨਾ ਕਰ ਦੋਗੇ ਮਾਨ?
ਤਿੰਨ ਹਜ਼ਾਰ ਕਰ ਦਈਏ।
ਤਿੰਨ ਹਜ਼ਾਰ ਕਰ ਬਾਹਠ ਹਜ਼ਾਰ ਦੀ ਕਿ ਪੂਰੇ ਸੱਠ ਦੀ ਦੇ ਦਈਏ?
ਹਾਂਜੀ, ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, ਪੂਰੇ ਸੱਠ ਹਜ਼ਾਰ ਦੀ ਦੇ ਦੋ।
ਹਾਂਜੀ, ਸੱਠ ਚੋਂ ਵੀ ਦੋ ਹਜ਼ਾਰ ਮਾਣ ਕਰ ਦਾਂਗੇ ਕਰ ਦਾਂਗੇ ਹਰਪ੍ਰੀਤ ਜੀ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋ।
ਬਣੀ ਬੁਣੀ ਮੈਂ ਚੰਗੀ, ਦੁੱਧ ਇਹਨੇ ਕਹਾ ਗਿਆਰਾਂ ਬਾਰਾਂ ਕਿਲੋ ਭਰੀ ਜਾਣਾ।
ਠੀਕ ਹੈ ਜੀ। ਤੇ ਬਾਕੀ ਕੋ ਫੋਨ ਲਾਵੇ,
ਫੋਨ ਲਾਵੇ ਹਰਪ੍ਰੀਤ ਜੀ, ਮੌਕੇ ਤੇ ਕੋਈ ਨਹੀਂ ਕਰਨਾ ਕੋਈ ਚੀਜ਼ ਕਰਾ ਦੋ।
ਮਾਨ ਤਾਨ ਮੌਕੇ ਤੇ ਹੋਰ ਕਰ ਦੋਗੇ ਹਨਾ?
ਹਾਂਜੀ, ਆਪੇ ਪੱਠੇ ਪੁੱਠੇ ਖਾ ਕੇ ਮੈਂ ਰਾਜੀ ਲੱਗਣਾ, ਇਹ ਲੱਪੇ ਲੁੱਪੇ ਚਾਹੀਏ।
ਹਾਂਜੀ ਹਾਂਜੀ,
ਘੰਟਾ ਤੇ ਹੋਇਆ ਸਾਰਾ ਸੂਈ ਨੂੰ ਹੋਇਆ, ਅੱਧਾ ਘੰਟਾ।
ਠੀਕ ਆ।
ਹਾਂਜੀ
ਤੇ ਹੁਣ ਜਿਹੜੀ ਗਾਵਾਂ ਜਿਹੜੀਆਂ, ਇਹਦੇ ਕੋਲ ਕਿੰਨਾ ਦੁੱਧ
ਹਰਪ੍ਰੀਤ ਜੀ, ਦੁੱਧ ਇਹਦੇ ਕੋਲ ਹੋਊਗਾ ਸੱਤ ਕਿਲੋ।
ਹੈਗਾ? ਪੱਕਾ ਦੁੱਧ ਸੱਤ ਲੀਟਰ।
ਹਾਂਜੀ, ਛੇ ਸੱਤ ਕਿਲੋ, ਛੇ ਕਿਲੋ ਹੋਊਗਾ ਹਰਪ੍ਰੀਤ ਜੀ ਪੱਕਾ। ਇਹ ਵੀ ਹੁਣੇ ਹੀ ਆਈ।
ਠੀਕ ਆ, ਖੋਲ ਦੋ ਫਿਰ, ਤੋਰ ਦਈਏ ਇਹਨੂੰ।
ਤੇ ਉਸ ਤਰ੍ਹਾਂ ਥਣ ਥਣ ਪੂਰੇ ਹੀ ਆ?
ਪੂਰੇ ਪੂਰੇ ਹਰਪ੍ਰੀਤ ਜੀ, ਨਾ ਕੋਈ ਭੂਰ ਨਾ ਕੋਈ ਛੱਡਾ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਬਾਰਾਂ ਹਜ਼ਾਰ ਜੀ, ਦਸ ਹਜ਼ਾਰ ਦੀ ਦੇ ਦਾਂਗੇ।
ਅੱਛਾ, ਦਸ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚ ਮਾਨਤਨ ਕਰ ਦੋਗੇ।
ਹਾਂਜੀ, ਦੇ ਦਾਂਗੇ। ਕਰਦਾ ਕਰਦਾ ਕੋਈ ਵੀਰ ਫੋਨ ਲਾਵੇ। ਹਾਂਜੀ, ਮੋੜਦੇ ਨਹੀਂ ਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆਹ ਜਿਹੜੀ ਗਾਂ ਵੀ ਬੱਚੇ ਤੋਂ ਬਿਨਾਂ ਹੀ ਆ, ਇਹਦੇ ਕੋਲ ਦੁੱਧ ਕਿੰਨਾ?
ਇਹ ਕੋਲ ਹਰਪ੍ਰੀਤ ਜੀ ਅੱਠ ਕਿਲੋ ਜੀ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਪੱਕਾ ਪੱਕਾ ਹਰਪ੍ਰੀਤ ਜੀ ਅੱਠ ਕਿਲੋ।
ਖੋਲੋ ਫਿਰ ਤੋਰ ਦਈਏ। ਬਾਕੀ ਇਹ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਹੈ, ਆਪਣੀ ਇੱਥੋਂ ਹੀ ਚਵਾਈ ਕਰਕੇ ਵੇਚ ਚਾਖ ਕੇ ਖੜੋ। ਕੋਈ ਵੀ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਇਹਦਾ ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ ਆ।
ਹਾਂਜੀ,
ਤੇ ਕਿੰਨਾ ਕਰ ਦੇਣਾ ਮਾਨ?
ਹਜ਼ਾਰ ਕਰ ਦਈਏ,
ਚੌਦਾਂ ਹਜ਼ਾਰ ਦੀ ਦੇਣੀ ਹੈ ਕਿ ਤੇਰਾਂ ਦੇ ਦਈਏ?
ਚੌਦਾਂ ਹਜ਼ਾਰ ਦੇ ਦਾਂਗੇ, ਤੇਰਾਂ ਹੀ ਦੇ ਦਾਂਗੇ ਹਰਪ੍ਰੀਤ, ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਕੋ।
ਬਾਰਾਂ ਦੀ ਦੇ ਦਾਂਗੇ ਹਰਪ੍ਰੀਤ ਜੀ, ਬਾਰਾਂ ਦੀ ਦੇ ਦਾਂਗੇ।
ਹਾਂਜੀ, ਅੱਛਾ ਬਾਰਾਂ ਹਜ਼ਾਰ ਦੀ।
ਹਾਂਜੀ, ਬਾਰਾਂ ਹਜ਼ਾਰ ਦੀ ਇਹ ਤੇ ਦਸ ਹਜ਼ਾਰ ਦੀ ਇਹ ਦੇ ਦਾਂਗੇ।
ਠੀਕ ਹੈ, ਚਲੋ ਕੋ ਫੋਨ ਲਾਵੇ ਕਰੀ ਹਨਾ।
ਮਾਣ ਕਰਾਂਗੇ ਹਰਪ੍ਰੀਤ ਜੀ, ਹੋਰ ਕੋਈ ਨਹੀਂ, ਫੋਨ ਲਾਵੇ ਕੋਈ। ਬਾਕੀ ਮੈਂ ਹਰਪ੍ਰੀਤ ਜੀ ਵੇਖੋ ਚੰਗੀ ਬਣੀ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ।
ਚੋਗੇ ਖੜਨਾ ਹਰਪ੍ਰੀਤ ਜੀ, ਮੈਂ ਹੁਣ ਮੈਂ ਤੇ ਪਾਸ ਹੀ ਹੋਣੀ ਆ।
ਹਾਂਜੀ ਹਾਂਜੀ
ਹਾਂਜੀ, ਇਹ ਤੇ ਜੇਰ ਸੁੱਟਦੀ ਭਾਵੇਂ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਪਾਸ।
ਹਾਂ, ਮੱਝ ਨੇ ਤਾਂ ਚਲੋ ਪਾਸ ਹੋਣਾ ਤੇ ਗਾਵਾਂ ਆਪਣੇ ਕੋਲ ਚੋ ਕੇ ਖੜਿਆ।
ਹਾਂਜੀ, ਗਾਵਾਂ ਆਪਣੀਆਂ ਤਿੰਨ ਡੰਗ ਚਾਰ ਡੰਗ ਚੋਗੇ ਖੜਨਾ।
ਠੀਕ ਹੈ ਵੀਰ ਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।